ਮੋਹਾਲੀ ਤੋਂ ਆ ਰਹੀ ਹੈ ਵੱਡੀ ਖਬਰ। ਮੋਹਾਲੀ ਪੁਲਿਸ ਨੇ ਗੈਂਗਸਟਰ ਦਾ ਕੀਤਾ ਐਨਕਾਊਂਟਰ। ਅੱਜ ਸੀਆਈਏ ਸਟਾਫ ਮੋਹਾਲੀ ਅਤੇ ਬਟਾਲਾ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੂੰ ਇੱਕ ਇਤਲਾਹ ਮਿਲੀ ਕਿ ਅਪਰਾਧੀ ਸ਼ਰਨਪ੍ਰੀਤ ਸਿੰਘ, ਜੋ ਕਿ ਮੋਹਾਲੀ ਦੇ ਪਿੰਡ 'ਚ ਸਥਿਤ ਗਊਸ਼ਾਲਾ ਦੇ ਅੰਦਰ ਲੁਕਿਆ ਹੋਇਆ ਹੈ। ਪੁਲਿਸ ਨੇ ਘੇਰਾਬੰਦੀ ਕੀਤੀ ਤਾਂ ਦੋਸ਼ੀ ਵੱਲੋਂ ਪੁਲਿਸ ਤੇ ਗੋਲੀਬਾਰੀ ਕੀਤੀ ਗਈ। ਇਸੇ ਦੌਰਾਨ ਦੋਸ਼ੀ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਉਸ ਤੇ ਫਾਇਰ ਕੀਤਾ, ਜਿਸ ਕਾਰਨ ਦੋਸ਼ੀ ਦੀ ਲੱਤ ਵਿੱਚ ਗੋਲੀ ਵੱਜੀ ਅਤੇ ਉਸ ਨੂੰ ਨਜ਼ਦੀਕੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਅਗਲੇਰੀ ਕਾਰਵਾਈ ਜਾਰੀ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਲਾਈਵ ਤਸਵੀਰਾਂ।
ਗੌਸ਼ਾਲਾ ਹੈਗੀ ਹੈ ਮੋਹਾਲੀ ਦੀ, ਬਲੌਂਗੀ ਦੇ ਲਾਗੇ ਗਊਸ਼ਾਲਾ ਹੈ, ਬਾਲ ਗੋਪਾਲ ਗਊਸ਼ਾਲਾ ਹੈਗਾ।
ਮੋਹਾਲੀ ਦੀਆਂ ਤਸਵੀਰਾਂ ਨੇ। ਲਗਾਤਾਰ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਉੱਤੇ ਸਖਤੀ ਕੀਤੀ ਜਾ ਰਹੀ ਹੈ। ਕਈ ਥਾਵਾਂ ਤੇ ਮੁਕਾਬਲੇ ਵੀ ਹੋਏ ਨੇ, ਗੋਲੀਆਂ ਵੀ ਚੱਲੀਆਂ ਨੇ, ਪਰ
ਜਿਹੜਾ ਸੀਗਾ ਇਹ ਪਿੱਛਾ ਕਰਦੇ ਹੋਏ ਇੱਥੇ ਪਹੁੰਚੇ ਤੇ ਉਹਦਾ ਐਨਕਾਊਂਟਰ ਕੀਤਾ ਗਿਆ ਤੇ ਉਹਦੇ ਲੱਗਿਆ ਕਿ ਕੋਈ ਕਾਫੀ ਪਰ ਜਿੰਦਾ ਹੈਗਾ ਜੀ। ਬਟਾਲਾ ਪੁਲਿਸ
ਧਰਮੇ ਕਿੱਥੇ?
ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀ ਬਟਾਲਾ ਚ।
ਉਹ ਧਰਮੇ ਕੋਲ ਨਹੀਂ ਯਾਰ, ਫੜਾ ਮੈਂ ਫੜਾ ਕੇ ਮੈਂ ਫੜਾ ਦੇ, ਬਾਈਟ ਕਰਨੀ ਆ।
ਵਾਰਦਾਤ ਤੋਂ ਅੰਜਾਮ ਦੇਣ ਤੋਂ ਬਾਅਦ ਉੱਥੋਂ ਫਰਾਰ ਹੋ ਕੇ ਆਏ ਸੀ, ਜਿਸ ਤੋਂ ਬਾਅਦ ਮੋਹਾਲੀ ਪੁਲਿਸ ਨੂੰ ਸੂਚਨਾ ਮਿਲਦੀ ਹੈ, ਬਟਾਲਾ ਪੁਲਿਸ ਵੱਲੋਂ ਸੂਚਨਾ ਦਿੱਤੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਇੱਥੇ
ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ।
ਉਹ ਕੱਟਤਾ ਸੀ ਨਾ।
ਮੋਹਾਲੀ ਪੁਲਿਸ ਵੱਲੋਂ ਉਹਨਾਂ ਨੂੰ ਘੇਰਾ ਪਾਇਆ ਜਾਂਦਾ ਹੈ।
ਹਾਂ ਹਾਂ, ਬਹੁਤ ਚੱਲੀ ਆ, ਠੰਡ ਕਿੰਨੀ ਹੋ ਗਈ ਯਾਰ।
ਬਲੌਂਗੀ। ਅਜੇ ਕੁਛ ਨਹੀਂ ਦੱਸ ਰਹੇ ਹੈਂ, ਅੰਦਰ ਆ ਸਾਰੇ, ਗੇਟ ਬੰਦ ਆ ਬਾਹਰ। ਹਾਂ, ਜਦ ਗੇਟ ਖੋਲ ਕੇ ਬਾਹਰ ਆਵਾਂ ਫਿਰ ਪਤਾ ਲੱਗਾ ਅੰਦਰ ਫਾਇਰਿੰਗ ਹੋ ਰਹੀ। ਹੂੰ ਹੂੰ ਓਕੇ। ਬਲੌਂਗੀ ਗਊਸ਼ਾਲਾ ਸਰ, ਇੱਥੇ ਆ, ਗਊਸ਼ਾਲਾ ਤੇ ਆ। ਹੈਲੋ।
ਕਿੰਨੇ ਜਗ੍ਹਾ ਵਾਲੀ ਆ ਰੱਖਦੀ ਉੱਥੇ ਯਾਰ।
ਜਾ ਜਾ ਗੱਲ ਨਹੀਂ ਹੈ।
ਹੋ ਲੈਂਦੇ ਇਹਨਾਂ ਨੂੰ, ਫਿਰ ਕਰ ਦਈਏ।
ਜਿਹੜੇ
ਹੋ ਗਿਆ ਜੀ, ਖਿੱਚ ਲਈ ਜੀ। ਨੰਬਰ ਲਾ ਦੇਣਾ ਆਪਾਂ ਨੇ ਹੁਣ ਤਾਂ ਖਿੱਚ ਜਾਂਦੇ।
ਉਹ ਇਹਦੇ 'ਚ ਉਹ
ਦੇਖ ਲੈਂਦੇ ਹਾਂ, ਉਹ ਚੱਕ ਕੇ ਪਹਿਲਾਂ ਖਾਲੀ ਕਰਕੇ ਦੇਖ ਗਲਵਜ਼ ਦੇਈਏ ਤੁਹਾਨੂੰ।
ਅਹ, ਯਾਰ ਆਪਣਾ ਕੀ ਕਹਿੰਦੇ ਨੇ, ਉਹ ਕਰ ਦੋ ਪੋਸਟ ਜਿੰਨੀ ਹੈਗੀਆਂ ਨਾ।
ਠੀਕ ਹੈ, ਤੇ ਇਹ ਪੁਲਿਸ ਨੇ ਫਾਇਰ ਕੀਤਾ?
ਹਾਂ,
ਪੁਲਿਸ ਨੇ ਫਾਇਰ ਕੀਤਾ, ਠੀਕ ਹੈ।
ਰਾਈਟ ਹੋ ਗਿਆ।
ਤੇ ਮੋਹਾਲੀ ਪੁਲਿਸ ਦੀ ਸੀਆਈਏ
ਕਰਵਾ ਪਿਆ ਕੋਲ ਹੋ ਗਿਆ, ਡਨ ਹੋ ਗਿਆ।
ਠੀਕ ਹੈ, ਉਹਨਾਂ ਤੇ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪੂਰਾ ਆਪਰੇਸ਼ਨ ਜਿਹੜਾ ਉਹ
ਆ ਗਿਆ, ਆ ਗਿਆ। ਕੋਈ ਨਾ ਜੀ, ਕੰਮ ਕਰ ਲੈਣ ਦੋ ਮਾੜਾ ਜਿਹਾ। ਹਾਂ, ਉਹੀ ਮਾੜਾ ਜਿਹਾ
ਗਊਸ਼ਾਲਾ ਦੇ ਅੰਦਰ ਦਾ ਏਰੀਆ ਇਹ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ।
ਕਰ ਲੋ ਕਰ ਮਾੜਾ ਦੇਖ ਕੇ।
ਨਵੇਂ ਸਾਲ।
ये आज ये किया गया है कि ये ये अपराधी है जिसको अभी उपचार के लिए सिविल हॉस्पिटल मोहाली में लाया गया, साथ में पुलिस।
ਇੱਕ ਮਿੰਟ।
ਮੋਹਾਲੀ ਪੁਲਿਸ ਵੱਲੋਂ ਸਾਰੇ ਜਿਹੜੇ
ਠੀਕ ਹੈ, ਠੀਕ ਹੈ, ਓਕੇ।
ਰੈਡੀ ਹੈ ਸਰ?
ਹਾਂਜੀ, ਜੀ।
ਮੋਹਾਲੀ ਪੁਲਿਸ ਵੱਲੋਂ ਅਕਤੂਬਰ ਦੇ ਵਿੱਚ ਅ, ਇੱਕ ਇੱਕ ਸੌ ਚੁਰਾਸੀ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਸੀਗੀ, ਅ, ਤੁਹਾਡੇ ਧਿਆਨ 'ਚ ਹੋਏਗਾ, ਯੂਏਪੀਏ ਦੇ ਅੰਡਰ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀਗੀ, ਉਹਦੇ ਵਿੱਚ ਜਿਹੜੇ cross border smuggling of drugs ਤੇ ਵੈਪਨਸ ਜਿਹੜੀ ਹੁੰਦੀ ਸੀਗੀ ਡਰੋਨਸ ਦੇ ਥਰੂ, ਉਹਦੇ ਰਿਗਾਰਡਿੰਗ ਅਸੀਂ ਇੱਕ ਮੋਡਿਊਲ ਜਿਹੜਾ ਸੀਗਾ ਉਹ ਬਸਟ ਕੀਤਾ ਸੀਗਾ। ਅ, ਉਹਦੀ ਲੜੀ ਦੇ ਵਿੱਚ ਹੀ ਉਸ ਟਾਈਮ ਤੇ ਪੰਜ ਬੰਦੇ ਜਿਹੜੇ ਸੀਗੇ ਗ੍ਰਿਫਤਾਰ ਕਰ ਲਏ ਗਏ ਸਨ ਤੇ ਉਸ ਤੋਂ ਬਾਅਦ ਕੁਝ ਬੰਦੇ ਉਹਦੇ ਵਿੱਚ ਸਾਨੂੰ ਵਾਂਟਡ ਸੀਗੇ। ਸਾਡੇ ਕੋਲੇ ਕੱਲ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਸਾਡੇ ਕੋਲ ਆਪਣੇ ਇਨਪੁਟ ਸੀਗੇ ਤੇ ਸਾਡੇ ਟੈਕਨੀਕਲ ਐਨਾਲਿਸਿਸ ਦੇ ਅਨੁਸਾਰ ਕੱਲ ਅੰਮ੍ਰਿਤਸਰ ਦੇ ਵਿੱਚ ਅ, ਇਹਦੇ ਵਿੱਚ ਰੇਡ ਕੀਤਾ ਗਿਆ ਤੇ ਉਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਸਰ ਤੋਂ। ਅ, ਜਿਹੜੇ ਦੋ ਬੰਦੇ, ਇੱਕ ਅ, ਕਰਨ ਅ, ਗੁੱਜਰਪੁਰੀਆ ਨਾਮ ਦਾ ਵਿਅਕਤੀ ਤੇ ਦੂਸਰਾ ਜਿਹੜਾ ਹੈਗਾ ਹੈ, ਅ, ਵਿਸ਼ਾਲਦੀਪ ਸਿੰਘ ਨਾਮ ਦਾ ਵਿਅਕਤੀ। ਇਹ ਦੋ ਵਿਅਕਤੀਆਂ ਨੂੰ ਕੱਲ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਅ, ਇਹਦੇ ਵਿੱਚ ਇੱਕ ਹੋਰ ਜਿਹੜਾ ਸੀਗਾ ਸਾਨੂੰ ਵਾਂਟਡ ਬੰਦਾ ਸੀਗਾ ਸ਼ਰਨਪ੍ਰੀਤ ਏਲੀਅਸ ਸਨੀ, ਇਹ ਵਾਂਟਡ ਸੀਗਾ ਸਾਨੂੰ। ਜਦੋਂ ਇਹ ਕਰਨ ਅ, ਕਰਨ ਅ, ਦਾ ਸਾਥੀ ਸੀਗਾ ਕਰਨਜੀਤ ਦਾ ਇਹ, ਤੇ ਜਦੋਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਵੀ ਗੱਲ ਕਲੀਅਰ ਹੋਈ, ਜਿਹੜਾ ਇਹ ਸ਼- ਸ਼ਰਨਪ੍ਰੀਤ ਸਨੀ ਸੀਗਾ ਇਹ ਬਟਾਲਾ ਪੁਲਿਸ ਨੂੰ ਵੀ ਵਾਂਟਡ ਸੀਗਾ। ਤੇ ਜਦੋਂ ਕਰਨ ਅ, ਗੁੱਜਰਪੁਰੇ ਜਿਹੜਾ ਕੱਲ ਫੜਿਆ ਗਿਆ, ਉਸ ਉਹਦੇ ਫੜੇ ਜਾਣ ਤੋਂ ਬਾਅਦ ਬਟਾਲਾ ਪੁਲਿਸ ਨੇ ਵੀ ਸਾਨੂੰ ਅਪਰੋਚ ਕੀਤਾ ਤੇ ਇਹਦੀ ਜੁਆਇੰਟ ਜਦੋਂ ਇੰਟਰੋਗੇਸ਼ਨ ਹੋਈ ਤਾਂ ਉਹਦੇ ਦੌਰਾਨ ਉਸ ਦੌਰਾਨ ਸਾਨੂੰ ਉਹਨੇ ਦੱਸਿਆ ਕਿ ਇਹ ਜਿਹੜਾ ਸ਼ਰਨਪ੍ਰੀਤ ਨਾਮ ਦਾ ਵਿਅਕਤੀ ਹੈ, ਇਹ ਮੋਹਾਲੀ ਦੇ ਵਿੱਚ ਹੀ ਬਲੌਂਗੀ ਏਰੀਆ ਦੇ ਵਿੱਚ ਅ, ਇਸ ਇਲਾਕੇ ਦੇ ਵਿੱਚ ਅ, ਕਿਤੇ ਲੁਕਿਆ ਫਿਰਿਆ ਹੈ। ਸਾਡੀ ਟੀਮਸ ਇਮੀਡੀਏਟਲੀ ਇੱਥੇ ਪੈਟਰੋਲਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਦੀ ਸਰਚ ਕਰਨੀ ਸ਼ੁਰੂ ਕਰ ਦਿੱਤੀ। ਤਾਂ ਡਿਊਰਿੰਗ ਸਰਚ ਅੱਜ ਕਰੀਬ ਇਹ ਅ, ਸ਼ਾਮ ਨੂੰ ਸਾਢੇ ਚਾਰ ਪੰਜ ਵਜੇ ਦੇ ਆਸ-ਪਾਸ ਅ, ਜਦੋਂ ਇਹ ਬੰਦਾ ਜੋ ਪੁਲਿਸ ਦਾ ਦਿਖਿਆ ਸਾਨੂੰ, ਆਇਡੈਂਟੀਫਾਈ ਹੋਇਆ, ਤਾਂ ਇਹ ਜੁਆਇੰਟ ਟੀਮ ਸੀਗੀ ਸਾਡੀ ਬਟਾਲਾ ਪੁਲਿਸ ਤੇ ਮੋਹਾਲੀ ਪੁਲਿਸ ਵੱਲੋਂ। ਤਾਂ ਜਦੋਂ ਆਇਡੈਂਟੀਫਾਈ ਹੋਇਆ ਤਾਂ ਇਹ ਇਮੀਡੀਏਟਲੀ ਪੁਲਿਸ ਨੂੰ ਦੇਖ ਕੇ ਅੱਗੇ ਭੱਜ ਲਿਆ ਤੇ ਅ, ਤੇ ਇਹਨੇ ਇੱਕ- ਇੱਕ ਦੋ ਫਾਇਰਸ ਜਿਹੜੇ ਹੈਗੇ ਆ ਹੋਏ, ਬਰੀਫ ਐਨਕਾਊਂਟਰ ਹੋਇਆ ਤੇ ਉਹਦੇ ਦੌਰਾਨ ਉਹਦੀ ਲੱਤ ਦੇ ਉੱਤੇ ਜਿਹੜੀ ਸੀਗੀ ਉਹ ਬੁਲਟ ਇੰਜਰੀ ਹੋ ਗਈ ਤੇ ਅ, ਉਸ ਨੂੰ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਪਹੁੰਚਾਇਆ ਗਿਆ ਹੈ ਤੇ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਜਾਰੀ।
ਸਰ, ਹਰਿੰਦਰ ਹਰਿੰਦਰ ਰਿੰਦਾ ਦਾ ਸਾਥ ਦੱਸਿਆ ਜਾਂਦਾ ਕਿ ਹੈ।
ਸਰ, ਰਿਕਵਰੀ ਕੀ ਕੀ ਹੋਈ ਹੈ ਹੁਣ ਤੱਕ ਦੀ? ਇਹਦੇ ਕੋਲ ਆਪਾਂ ਗੱਲ ਕਰੀਏ, ਰਿਕਵਰ ਕੀ ਕੀ ਹੋਇਆ?
ਇਹਦੇ ਵਿੱਚੋਂ ਜਿਹੜਾ ਤਾਂ ਕੱਲ ਅਸੀਂ ਅਰੈਸਟ ਕੀਤਾ ਸੀ ਕਰਨ ਗੁੱਜਰਪੁਰੀਆ, ਉਹਦੇ ਅ, ਕੋਲੋਂ ਤਿੰਨ ਵੈਪਨ ਰਿਕਵਰ ਹੋਏ ਸੀਗੇ ਤੇ ਅੱਠ ਜਿਹੜੇ ਸੀਗੇ ਉਹ ਰਾਉਂਡਸ ਸੀਗੇ ਉਹ ਰਿਕਵਰ ਹੋਏ ਸੀਗੇ, ਲਾਈਵ ਰਾਉਂਡਸ। ਤੇ ਅੱਜ ਜਿਹੜੀ ਹੈਗੀ ਆ, ਅੱਜ ਫਿਲਹਾਲ ਅਸੀਂ ਡਿਟੇਲ ਦੇਖ ਰਹੇ ਹਾਂ। ਫਿਲਹਾਲ ਇਹਦੇ ਕੋਲ ਇੱਕ ਵੈਪਨ ਤੇ ਦੋ ਰਾਉਂਡਸ ਜਿਹੜੇ ਹੈਗੇ ਆ ਸਾਨੂੰ ਫਿਲਹਾਲ ਮਿਲੇ ਆ। ਬਾਕੀ ਡਿਟੇਲ ਸਾਡੀ ਪੁੱਛਗਿੱਛ ਵੀ ਜਾਰੀ ਹੈ ਤੇ ਏਰੀਆ ਦੀ ਸਰਚ ਵੀ ਜਾਰੀ
ਸਰ, ਟੈਰਰਿਸਟ ਰਿੰਦਾ ਦੇ ਨਾਲ ਵੀ ਕੋਈ ਕਨੈਕਸ਼ਨ ਸਾਹਮਣੇ ਆ ਰਿਹਾ ਸਰ?
ਹੈ। ਇਹ ਅ, ਇਹਦਾ ਜਿਹੜਾ ਕਨੈਕਸ਼ਨ ਹੈ, ਇੱਕ ਹੈਪੀ ਪਾਸੀਆ ਨਾਮ ਦਾ ਬੰਦਾ ਹੈਗਾ ਜਿਹੜਾ ਕਿ ਬਾਹਰ ਬੈਠਾ ਹੈ, ਜਿਹੜਾ ਕਿ ਮੋਡਿਊਲ ਆਪਰੇਟ ਕਰ ਰਿਹਾ ਸੀਗਾ। ਇਹ ਸਾਰੇ ਉਹਦੇ ਐਸੋਸੀਏਟਸ ਨੇ ਤੇ ਅ, ਉਹਦੇ ਸਾਥੀ ਨੇ।
ਠੀਕ ਹੈ। ਤੇ ਸਰ, ਹੁਣ ਤੱਕ ਦੀ ਜਾਣਕਾਰੀ ਕਿ ਕ੍ਰਾਸ ਬਾਰਡਰ ਜਿਹੜੇ ਆਰਮਸ ਐਂਡ the supply ਵਗੈਰਾ ਜਾਂ ਨਸ- ਤਸਕਰੀ ਵਗੈਰਾ ਵੀ ਇਹਦੇ 'ਚ ਵੀ ਸ਼ਾਮਿਲ ਰਹੇ ਨੇ?
ਜੀ ਬਿਲਕੁਲ, ਇਹ ਜਿਹੜਾ ਅ, ਜਿਹੜਾ ਸ਼ਰਨਪ੍ਰੀਤ ਏਲੀਅਸ ਸਨੀ ਹੈ, ਜਿਹੜਾ ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਕਿ ਜੇ- ਜਦੋਂ ਅਕਤੂਬਰ ਦੇ ਵਿੱਚ ਇਹ ਮੋਡਿਊਲ ਬਸਟ ਹੋਇਆ ਸੀਗਾ ਤਾਂ ਉਹਦੇ ਵਿੱਚ ਅ, ਇੱਕ ਅਮਰਜੀਤ ਨਾਮ ਦਾ ਵਿਅਕਤੀ ਸੀਗਾ ਜਿਹੜਾ ਕਿ ਅਸੀਂ ਉਦੋਂ ਅਰੈਸਟ ਕੀਤਾ ਸੀਗਾ, ਜਿਹੜਾ ਕਿ ਕ੍ਰਾਸ ਬਾਰਡਰ ਉੱਥੋਂ ਵੈਪਨ ਜਿਹੜੀ ਦੀ ਤਸਕਰੀ ਦੇ ਵਿੱਚ, ਡਰੋਨ ਦੇ ਥਰੂ ਜਿਹੜੀ ਤਸਕਰੀ ਹੁੰਦੀ ਸੀ, ਉਹਦੇ ਵਿੱਚ ਇਨਵੋਲਵ ਸੀਗਾ। ਇਹ ਉਹਦਾ ਸਾਥੀ ਸੀਗਾ ਤੇ ਇਹ ਤੇ ਅਮਰਜੀਤ ਇਕੱਠੇ ਜਾ ਕੇ ਉੱਥੇ ਬਾਰਡਰ ਦੇ ਉੱਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਉਂਦੇ ਸੀ।
ਸਰ, ਇਹ ਇਕੱਲਾ ਹੀ ਸੀ ਅੱਜ, ਕੋਈ ਨਾਲ ਹੋਰ ਵੀ ਸੀਗਾ ਜੀ?
ਅੱਜ ਇਹ ਇਕੱਲਾ ਹੀ ਸੀਗਾ ਅੱਜ ਇਹ, ਅ, ਕਿਉਂਕਿ ਦੋ ਬੰਦੇ ਸਾਡੇ ਟੋਟਲ ਜਿਹੜੇ ਵਾਂਟਡ ਸੀਗੇ, ਉਹਨਾਂ ਚੋਂ ਦੋ ਕੱਲ ਅਸੀਂ ਗ੍ਰਿਫਤਾਰ ਕਰ ਲਏ ਸੀਗੇ ਤੇ ਅੱਜ ਇਹ ਇਕੱਲਾ ਹੀ ਇੱਥੇ ਸਾਨੂੰ ਮਿਲਿਆ ਸੀਗਾ, ਜਿਹਦਾ ਕਿ ਇਮੀਡੀਏਟਲੀ ਅਰੈਸਟ ਕੀਤਾ।
ਸਰ, ਕੋਈ ਇਨਵੋਲਵਮੈਂਟ, ਲੋਕਲ ਇਨਵੋਲਵਮੈਂਟ ਵੀ ਸਾਹਮਣੇ ਆ ਰਹੀ ਹੈ, ਜਿਹੜੇ ਬਲੌਂਗੀ ਕਿੱਥੇ ਰਹਿ ਰਿਹਾ ਸੀਗਾ ਇਹ?
ਨਹੀਂ, ਇਹ ਤਾਂ ਜੀ ਤੋਂ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਹੁਣੇ ਕੁਝ ਸਮਾਂ ਪਹਿਲਾਂ ਹੀ ਹੋਇਆ ਹੈ। ਡਿਊਰਿੰਗ ਹੁਣ ਪੁੱਛਗਿੱਛ, ਇਨਵੈਸਟੀਗੇਸ਼ਨ, ਸਾਰੀ ਚੀਜ਼ ਅਸੀਂ ਵੈਰੀਫਾਈ ਕਰਾਂਗੇ।
ਹੋਰ ਸਰ, ਕਿੰਨੇ ਕੁ ਪਰਚੇ ਦਰਜ ਨੇ ਜੀ?
सर, कितनी गोलियां चली हैं टोटल? कितनी गोलियां चली, कितनी हुई है?
ਇਹ ਹਜੇ ਇਮੀਡੀਏਟ ਹੀ ਹੋਇਆ ਜੀ। ਮੈਂ ਤੁਹਾਨੂੰ ਡਿਟੇਲਸ ਪਤਾ ਕਰਕੇ ਸਬਸੀਕੁਐਂਟਲੀ ਅਸੀਂ ਤੁਹਾਨੂੰ ਸਾਰੀ ਡਿਟੇਲ ਦੱਸ ਦਾਂਗੇ।
ਠੀਕ ਹੈ ਸਰ, ਠੀਕ ਹੈ। ਤੇ
सर, एफ I R हो गई है, सेक्शन क्या सेक्शंस लगे हैं इसमें?
ਅਹ ਜਿਹੜੀ ਅੱਜ ਦੀ ਐਫ ਆਈ ਆਰ ਹੈ ਤਾਂ ਜਸਟ ਇਨਸੀਡੈਂਟ ਹੋਇਆ ਹੀ ਹੈ ਹੁਣੇ ਇਹ, ਅਹ, ਅਸੀਂ ਸਟੇਟਮੈਂਟਸ ਵਗੈਰਾ ਲੈ ਕੇ ਇਮੀਡੀਏਟਲੀ ਐਫ ਆਈ ਆਰ ਜਿਹੜੀ ਹੈਗੀ ਆ ਉਹ ਦਰਜ ਕਰਾਂਗੇ। ਤੇ ਜਿਹੜੀ ਪੁਰਾਣੀ ਐਫ ਆਈ ਆਰ ਜਿਹੜੀ ਹੈਗੀ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਤਹਿਤ ਦਰਜ ਹੈ। ਤੇ ਅਹ, ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜਾ ਇਹ ਅ, ਜੋ ਸਾਨੂੰ ਬਟਾਲਾ ਪੁਲਿਸ ਨੇ ਦੱਸਿਆ, ਇਹ ਸ਼ਰਨਪ੍ਰੀਤ ਏਲੀਅਸ ਸਨੀ ਜਿਹੜਾ ਹੈਗਾ ਹੈ, ਇਹ ਅ, ਇੱਕ ਜਨਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀ ਬਟਾਲਾ ਦੇ ਵਿੱਚ, ਮਰਡਰ ਹੋਇਆ ਸੀ, ਉਹਦੇ ਵਿੱਚ ਵਾਂਟਡ ਸੀਗਾ। ਤਾਂ ਇਹ ਜੁਆਇੰਟ ਆਪਰੇਸ਼ਨ ਸਾਡਾ ਦੋਨੇ ਪੁਲਿਸ ਫੋਰਸਸ ਦਾ ਸੀਗਾ। ਤੇ ਉਸ ਦੇ ਨਾਲ ਨਾਲ ਜਿਹੜਾ ਅ, ਇਹ ਕਰਨ ਗੁੱਜਰਪੁਰੀਆ ਹੈ, ਇਹ ਵੀ ਬਟਾਲਾ ਦੇ ਵਿੱਚ ਹੀ ਅ, ਇੱਕ ਸਤਾਰਾਂ ਨੰਬਰ ਐਫ ਆਈ ਆਰ, ਸਤਾਰਾਂ ਬਟਾ ਤੇਈ ਕਿਲਾ ਕਿਲਾ ਲਾਇ ਲਾਲਪੁਰ ਪੁਲਿਸ ਸਟੇਸ਼ਨ ਜਿਹੜਾ ਹੈਗਾ ਉੱਥੇ ਬਟਾਲਾ ਦੇ ਵਿੱਚ, ਉਹਦੇ ਵਿੱਚ ਵੀ ਉਹ ਵੀ ਮਰਡਰ ਕੇਸ ਸੀਗਾ, ਉਹਦੇ ਵਿੱਚ ਵਾਂਟਡ ਸੀਗਾ।
ਸਤਾਰਾਂ ਬਟਾ ਤੇਈ ਸਰ, ਕਿਲਾ ਲਾਲ।
ਠੀਕ ਹੈ, ਠੀਕ ਹੈ, ਠੀਕ ਹੈ।